ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਅੱਜ ਮਿਤੀ 26 ਜਨਵਰੀ ਨੂੰ ਪਿੰਡ ਮੋਰੋਂ ਵਿਖੇ 76ਵਾਂ ਗਣਤੰਤਰ ਦਿਵਸ ਮਨਾਇਆ ਗਿਆ।
ਸਲੂਟ ਜੀ।
ਇਸ ਮੌਕੇ ਕੌਮੀ ਝੰਡਾ ਪਿੰਡ ਦੇ ਸਰਪੰਚ ਹਰਦੀਪ ਸਿੰਘ ਵੱਲੋਂ ਲਹਿਰਾਇਆ ਗਿਆ। ਛੋਟੇ ਬੱਚਿਆਂ ਵੱਲੋਂ ਕੌਮੀ ਗੀਤ ਜਨਗਣ ਮਨ ਗਾਇਆ ਗਿਆ। ਇਸ ਉਪਰੰਤ ਪਿੰਡ ਦੇ ਸਕੂਲ ਦੀ ਗਰਾਊਂਡ ਵਿੱਚ ਗਣਤੰਤਰ ਦਿਵਸ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਮਾਸਟਰ ਹਰਬੰਸ ਸਿੰਘ ਜੀ ਅਤੇ ਸਰਪੰਚ ਹਰਦੀਪ ਸਿੰਘ, ਪੰਚ ਦਵਿੰਦਰ ਲਾਲਾ ਨੇ ਗਣਤੰਤਰ ਦਿਵਸ ਸੰਬੰਧੀ ਆਪਣੇ ਵਿਚਾਰ ਪੇਸ਼ ਕੀਤੇ ਅਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਬਾਰੇ ਵੀ ਦੱਸਿਆ ਅਤੇ ਸਰਪੰਚ ਹਰਦੀਪ ਸਿੰਘ ਨੇ ਪੰਚਾਇਤ ਵੱਲੋਂ ਪਿੰਡ ਦੇ ਵਿਕਾਸ ਲਈ ਪਾਸ ਕੀਤੇ ਮਤਿਆਂ ਬਾਰੇ ਵੀ ਜਾਣਕਾਰੀ ਦਿੱਤੀ। ਇਸ ਮੌਕੇ ਪੰਚ ਨਵਜੀਤ ਸਿੰਘ ਢੀਂਡਸਾ, ਰੁਪਿੰਦਰ ਕੌਰ, ਕੁਲਵਿੰਦਰ ਕੌਰ, ਜਸਵੀਰ ਕੌਰ ਸਾਰੇ ਪੰਚ ਹਾਜ਼ਰ ਹੋਏ। ਨਰੇਗਾ ਵੱਲੋਂ ਰਿੰਪਲ ਮੇਟ ਅਤੇ ਨਰੇਗਾ ਵਰਕਰ ਵੀ ਹਾਜ਼ਰ ਹੋਏ।
ਕਰਨ ਇੱਧਰ ਦੇਖ ਕੇ।
ਜਲ ਸਪਲਾਈ ਅਤੇ ਸੈਨੀਟੇਸ਼ਨ ਕਮੇਟੀ ਵੱਲੋਂ ਵੀ ਹਾਜ਼ਰੀ ਭਰੀ ਗਈ। ਇਸ ਤੋਂ ਇਲਾਵਾ ਸਤਨਾਮ ਸਿੰਘ ਪੱਪਾ, ਸੋਹਣ ਸਿੰਘ, ਨਰਿੰਦਰ ਸਿੰਘ, ਗੁਰਦਿਆਲ ਸਿੰਘ, ਗੁਰਨੇਕ ਸਿੰਘ, ਕੁਲਵੀਰ ਸਿੰਘ ਕਰਨ ਅਤੇ ਛੋਟੇ ਬੱਚਿਆਂ ਤੋਂ ਇਲਾਵਾ ਬਹੁਤ ਸਾਰੇ ਪਤਵੰਤੇ ਸੱਜਣ ਹਾਜ਼ਰ ਹੋਏ।
ਕੋਈ ਨਹੀਂ, ਕੋਈ ਨਹੀਂ, ਚੱਕ ਲਓ। ਆਜੋ, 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 ਨਾਲ, ਨਾਲ।
ਡਾਕਟਰ ਰਾਣਾ ਅਪਰਾਧੀ, ਪਿੰਡ ਮੋਰੋਂ ਤੋਂ ਖਾਸ ਰਿਪੋਰਟ।
ਹਾਂਜੀ।
ਮੋਰੋਂ ਪਿੰਡ ਦੇ ਭੈਣੋ ਅਤੇ ਭਰਾਵੋ, ਅੱਜ ਅਸੀਂ 76ਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ, ਜਿਹੜਾ ਕਿ ਸਾਰੇ ਭਾਰਤ ਵਰਸ਼ ਵਿੱਚ ਮਨਾਇਆ ਜਾ ਰਿਹਾ ਹੈ। ਸਾਡੇ ਦੋ ਰਾਸ਼ਟਰੀ ਤਿਉਹਾਰ ਹਨ, ਇੱਕ ਹੈ 15 ਅਗਸਤ, ਦੂਜਾ ਹੈ 26 ਜਨਵਰੀ। ਇਹਦੇ ਬਾਰੇ ਵੀ ਮੈਂ ਤੁਹਾਨੂੰ ਖੋਲ੍ਹ ਕੇ ਦੱਸੂੰਗਾ। ਮੈਂ ਜਿਵੇਂ ਪਹਿਲਾਂ ਦੱਸਿਆ ਕਿ ਸਾਡਾ ਦੇਸ਼ ਇੱਕ ਸੋਨੇ ਦੀ ਚਿੜੀ ਸੀ। ਇਹਨੂੰ ਲੁੱਟਣ ਦੇ ਲਈ ਗੋਰੇ ਆਏ, ਫਰਾਂਸੀਸੀ ਆਏ, ਪੁਰਤਗਾਲੀ ਆਏ, ਪਰ ਕਾਮਯਾਬ ਕੌਣ ਹੋ ਗਏ? ਗੋਰੇ। ਗੋਰਿਆਂ ਨੇ ਲਗਭਗ ਸਾਡੇ ਦੇਸ਼ ਤੇ 175 ਸਾਲ ਰਾਜ ਕੀਤਾ। ਵੰਡੋ ਦੀ ਨੀਤੀ, ਕਰੋ ਤੇ ਵੰਡੋ ਦੀ ਨੀਤੀ ਦੇ ਅਨੁਸਾਰ ਜਿਹੜੇ ਵੱਡੇ ਵੱਡੇ ਸਰਦਾਰ ਸੀ, ਰਾਜੇ ਸੀ, ਉਹਨਾਂ ਨੂੰ ਨਾਲ ਮਿਲਾ ਲਿਆ। ਇਸ ਤਰ੍ਹਾਂ ਜਿਹੜੀਆਂ ਰਿਆਸਤਾਂ ਬਣਾ ਕੇ ਉਹਨਾਂ ਨੇ ਸਾਨੂੰ ਲੁੱਟਿਆ ਵੀ ਤੇ ਕੁੱਟਿਆ ਵੀ। ਉਸ ਤੋਂ ਬਾਅਦ ਸਾਡੇ ਜਿਹੜੇ ਦੇਸ਼ ਦੇ ਦੇਸ਼ ਭਗਤ ਲੋਕ ਸਨ, ਉਹਨਾਂ ਦੇ ਮਨ ਵਿੱਚ ਇੱਕ ਗੱਲ ਆਈ ਵੀ ਇਹ ਸਾਡੇ ਤੇ ਰਾਜ ਕਰਦੇ ਆ, ਅਸੀਂ ਇਹਨਾਂ ਦਾ ਰਾਜ ਰਹਿਣ ਨਹੀਂ ਦੇਣਾ। ਉਹਦੇ ਲਈ ਹਜ਼ਾਰਾਂ ਬੇਨਾਮੀ, ਹਜੇ ਨਾਂ ਤਾਂ ਸਾਨੂੰ ਥੋੜ੍ਹਿਆਂ ਦੇ ਪਤਾ, ਉਹ ਲੋਕਾਂ ਨੇ ਆਪਣੇ ਜਾਨ ਦੀਆਂ ਕੁਰਬਾਨੀਆਂ ਦੇ ਦਿੱਤੀਆਂ। ਜਿਵੇਂ ਆਪਾਂ ਪੰਜਾਬ ਤੋਂ ਸ਼ੁਰੂ ਕਰੀਏ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸਿਰਫ 24 ਸਾਲ ਦੀ ਉਮਰ, ਆਪਣੇ ਦੇਸ਼ ਤੋਂ ਕੁਰਬਾਨ ਹੋ ਗਿਆ। ਜੇ ਆਪਾਂ ਆਪਣੇ ਨਿਆਣੇ ਦਾ ਕੋਈ ਕੰਨ ਵੀ ਪੱਟ ਦੇਵੇ ਤਾਂ ਆਪਾਂ ਮਾਸਟਰਾਂ ਕੋਲ ਉਲਾਂਭਾ ਲੈ ਕੇ ਜਾਂਦੇ ਹਾਂ ਜੀ, ਕਿਉਂ ਮਾਰਿਆ? ਉਹਨਾਂ ਨੇ ਆਪਣੀ ਜਾਨ ਕੁਰਬਾਨ ਕਰਤੀ ਦੇਸ਼ ਤੋਂ। ਕਰਤਾਰ ਸਿੰਘ ਸਰਾਭਾ, ਸਿਰਫ ਉਮਰ 15 ਸਾਲ, ਬਾਬਾ ਸੋਹਣ ਸਿੰਘ ਭਕਨਾ, ਰਾਜਗੁਰੂ, ਸੁਖਦੇਵ, ਚੰਦਰ ਸ਼ੇਖਰ, ਰਾਣੀ ਲਕਸ਼ਮੀ ਬਾਈ, ਸਰੋਜਨੀ ਨਾਇਡੂ ਤੇ ਹੋਰ ਮੈਂ ਕਿਹੜੇ ਕਿਹੜੇ ਨਾਂ ਦੱਸਾਂ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ। ਉਹ ਕੁਰਬਾਨੀਆਂ ਸਦਕਾ ਇੱਕ 1990 ਦੇ, ਪਹਿਲਾਂ 1890 ਦੇ ਵਿੱਚ ਪਹਿਲਾ ਯੁੱਧ ਹੋਇਆ, ਸੰਘਰਸ਼ ਹੋਇਆ। ਉਸ ਤੋਂ ਬਾਅਦ ਗੋਰਿਆਂ ਨੇ ਸੋਚਿਆ ਕਿ ਇਹ ਦੇਸ਼ ਨੂੰ ਸਾਨੂੰ ਛੱਡਣਾ ਪੈਣਾ। ਜਾਂਦੇ ਜਾਂਦੇ ਉਹ ਇੱਕ ਸਾਡੇ 'ਚ ਐਸੀ ਲਕੀਰ ਖਿੱਚ ਗਏ, ਜਾਂਦੇ ਜਾਂਦੇ ਸਾਨੂੰ ਐਡਾ ਬੇਵਕੂਫ ਬਣਾ ਗਏ, ਸਾਡੇ ਦੇਸ਼ ਨੂੰ ਦੋ ਟੋਟਿਆਂ ਵਿੱਚ ਵੰਡ ਦਿੱਤਾ। ਇੱਕ ਪਾਕਿਸਤਾਨ ਬਣ ਗਿਆ ਤੇ ਇੱਕ ਹਿੰਦੁਸਤਾਨ ਬਣ ਗਿਆ। ਤੁਸੀਂ ਹੈਰਾਨ ਹੋਵੋਗੇ, ਆਪਾਂ ਤਾਂ ਛੋਟੇ ਛੋਟੇ ਹਾਂ। 1947 ਦੇ ਵਿੱਚ 10 ਲੱਖ ਦੇ ਲਗਭਗ ਜਿਹੜੇ ਲੋਕ ਸੀ, ਮੁਸਲਮਾਨਾਂ ਨੇ ਹਿੰਦੂ ਸਿੱਖ ਕਤਲ ਕਰ ਦਿੱਤੇ, ਹਿੰਦੂ ਸਿੱਖਾਂ ਨੇ ਮੁਸਲਮਾਨ ਕਤਲ ਕਰਤੇ, ਕਤਲੋ ਗਾਰਤ ਹੋਈ। ਉਸ ਤੋਂ ਬਾਅਦ ਜਿਹੜਾ ਦੇਸ਼ ਆ ਸਾਡਾ, ਜਿਹੜਾ ਆਜ਼ਾਦੀ ਦਾ ਦਿਵਸ ਆ, ਉਹ ਜਿਹੜੇ ਪਾਕਿਸਤਾਨ ਵਾਲੇ ਆ ਉਹ 14 ਅਗਸਤ ਨੂੰ ਮਨਾਉਂਦੇ ਆ, ਅਸੀਂ 15 ਅਗਸਤ ਨੂੰ ਮਨਾਉਂਦੇ ਆ। ਉਹ ਤਾਂ ਹੈ ਆਜ਼ਾਦੀ ਦਿਵਸ। ਜਦੋਂ ਅਸੀਂ ਆਜ਼ਾਦੀ ਪ੍ਰਾਪਤ ਕਰ ਲਈ, ਫਿਰ ਸਾਨੂੰ ਇੱਕ ਸੰਵਿਧਾਨ ਦੀ ਲੋੜ ਸੀ, ਇੱਕ ਕਾਨੂੰਨ ਦੀ ਕਿਤਾਬ ਦੀ ਲੋੜ ਸੀ ਕਿ ਆਪਣੇ ਦੇਸ਼ ਦੇ ਪ੍ਰਬੰਧ ਨੂੰ ਕਿੱਦਾਂ ਚਲਾਈਏ। ਉਸ ਨੂੰ ਚਲਾਉਣ ਦੇ ਲਈ ਭਾਰਤ ਵਰਸ਼ ਦੇ ਵਿੱਚ ਇੱਕ ਕਮੇਟੀ ਬਣੀ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਭੀਮ ਰਾਓ ਡਾਕਟਰ ਅੰਬੇਦਕਰ ਜੀ ਉਸ ਕਮੇਟੀ ਦੇ ਪ੍ਰਧਾਨ ਸਨ। ਇਹਨਾਂ ਨੇ ਐਵੇਂ ਨਹੀਂ ਸੰਵਿਧਾਨ ਲਿਖਿਆ, ਵੱਖ-ਵੱਖ ਦੇਸ਼ਾਂ ਦੇ ਸੰਵਿਧਾਨਾਂ ਨੂੰ ਸਟੱਡੀ ਕਰਕੇ ਇਹ ਸਾਰਾ ਸੰਵਿਧਾਨ ਬਣਾਇਆ। 26 ਜਨਵਰੀ ਤਾਂ ਰੱਖਿਆ ਗਿਆ ਕਿਉਂਕਿ 1930 ਦੇ ਵਿੱਚ ਇਸ ਦਿਨ ਰਾਵੀ ਦੇ ਕੰਢੇ ਝੰਡਾ ਲਹਿਰਾਇਆ ਗਿਆ ਸੀ ਆਜ਼ਾਦੀ ਦਾ। ਉਸ ਦੇਸ਼ ਨੂੰ ਯਾਦ ਰੱਖਣ ਦੇ ਲਈ ਇਹਨਾਂ ਨੇ 26 ਜਨਵਰੀ 1950, 26 ਜਨਵਰੀ 1950 ਨੂੰ ਸਾਡਾ ਦੇਸ਼ ਗਣਤੰਤਰ ਬਣ ਗਿਆ। ਅਸੀਂ ਆਪਣੇ ਤੇ ਰਾਜ ਆਪ ਕਰਨ ਲੱਗੇ। ਉਹ ਜਿਹੜੀ ਕਾਨੂੰਨ ਦੀ ਕਿਤਾਬ ਆ, ਉਹਦੇ ਵਿੱਚ ਲਿਖਿਆ ਆ ਕਿ ਭਾਰਤ ਦਾ ਪ੍ਰਧਾਨ ਮੰਤਰੀ ਕਿੱਦਾਂ ਬਣੂਗਾ, ਮੁੱਖ ਮੰਤਰੀ ਕਿੱਦਾਂ ਬਣੂਗਾ, ਪਿੰਡ ਦੀ ਪੰਚਾਇਤ ਕਿੱਦਾਂ ਬਣੂਗੀ, ਉਹਦੇ ਕੀ ਕੰਮ ਹੋਣਗੇ। ਅਸੀਂ ਉਹ ਸੰਵਿਧਾਨ ਤੋਂ ਬਾਹਰ ਨਹੀਂ ਜਾ ਸਕਦੇ। ਉਹ ਸੰਵਿਧਾਨ
ਔਰ ਗ੍ਰਾਮ ਪੰਚਾਇਤ ਪਿੰਡ ਮੋਰੋਂ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਔਰ 26 ਜਨਵਰੀ ਦਾ ਜੋ ਅੱਜ ਦਿਨ ਆ, ਪਿੰਡ ਮੋਰੋਂ ਵੱਲੋਂ ਮਨਾਇਆ ਜਾ ਰਿਹਾ ਹੈ। ਸਾਰੇ ਹੀ ਜਿੰਨੇ ਵੀ ਇੱਥੇ ਸੱਜਣ ਪਹੁੰਚੇ ਆ, ਨਗਰ ਨਿਵਾਸੀ ਪਹੁੰਚੇ ਆ, ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ 26 ਜਨਵਰੀ ਦਾ ਜਿਹੜਾ ਦਿਹਾੜਾ ਆ, 26 ਜਨਵਰੀ ਦਾ ਜਿਹੜਾ ਇਹ ਦਿਨ ਆਪਾਂ ਮਨਾਉਂਦੇ ਆ, 26 ਜਨਵਰੀ ਵਾਲੇ ਦਿਨ ਭਾਰਤੀ ਸੰਵਿਧਾਨ ਜਿਹੜਾ ਆ ਉਹ ਲਾਗੂ ਹੋਇਆ ਸੀ।
ਤੇ ਇਸ ਦਿਨ ਨੂੰ ਆਪਾਂ ਗਣਤੰਤਰ ਦਿਵਸ ਵੀ ਕਹਿ ਕੇ ਮਨਾਉਂਦੇ ਆ। ਸੋ ਡਾਕਟਰ ਭੀਮ ਰਾਓ ਅੰਬੇਡਕਰ ਜੀ ਭਾਰਤੀ ਸੰਵਿਧਾਨ ਦੇ ਜਿਹੜੇ ਉਹ ਰਚੇਤਾ ਹੋਏ ਆ, ਉਹਨਾਂ ਨੇ ਬਹੁਤ ਕਠਿਨਾਈਆਂ ਝੱਲੀਆਂ, ਬਹੁਤ ਦੁੱਖ ਤਕਲੀਫਾਂ ਸਹੀਆਂ ਔਰ ਆਪ ਆਪਣੇ ਤਨ ਤੇ ਉਹਨਾਂ ਨੇ ਦੁੱਖ ਤਕਲੀਫਾਂ ਕਸ਼ਟ ਸਹਾਰ ਕੇ ਸਾਨੂੰ ਇੱਕ ਚੰਗੀ ਜ਼ਿੰਦਗੀ ਦੀ ਸੇਧ ਦਿੱਤੀ। ਬਹੁਤ ਮੁਸ਼ਕਲਾਂ ਭਰਿਆ ਸਮਾਂ ਸੀ ਸਾਡੇ ਸਮਾਜ ਵਾਸਤੇ। ਉਸ ਮੁਸ਼ਕਲਾਂ ਭਰੇ ਸਮੇਂ ਦੇ ਵਿੱਚੋਂ ਕੱਢ ਕੇ ਅੱਜ ਸਾਡੇ ਗਰੀਬ ਸਮਾਜ ਨੂੰ ਇੱਕ ਨਵੀਂ ਨੁਹਾਰ ਦਿੱਤੀ ਆ, ਇੱਕ ਚੰਗੀ ਦਿੱਖ ਦਿੱਤੀ ਆ। ਔਰ ਅੱਜ ਉਸ ਹੀ ਡਾਕਟਰ ਅੰਬੇਡਕਰ ਭੀਮ ਰਾਓ ਜੀ ਦਾ ਜਿਹੜਾ ਭਾਰਤੀ ਸੰਵਿਧਾਨ ਦਾ ਜੋ ਦਿਵਸ ਆ, ਗਣਤੰਤਰ ਦਿਵਸ, ਆਪਾਂ ਸਾਰੇ ਰਲ ਕੇ ਮਨਾ ਰਹੇ ਹਾਂ। ਡਾਕਟਰ ਅੰਬੇਡਕਰ ਜੀ ਦੇ ਬਾਰੇ ਕੁਝ ਉਹਨਾਂ ਦੀ ਸਿਫਤ ਕਰਨੀ ਜਾਂ ਉਹਨਾਂ ਦੇ ਬਾਰੇ ਕੁਝ ਬੋਲਣਾ ਤਾਂ ਸੂਰਜ ਨੂੰ ਇੱਕ ਦੀਵਾ ਦਿਖਾਉਣ ਵਾਲੀ ਗੱਲ ਆ। ਸ਼ਾਇਰ ਨੇ ਕਿਸੇ ਨੇ ਲਿਖਿਆ ਆ ਕਿ ਭੀਮ ਰਾਓ ਤੇਰੀ ਸਿਫਤ ਨਾ ਲਿਖੀ ਜਾਵੇ, ਸੱਤਾਂ ਸਾਗਰਾਂ ਦੀ ਭਾਵੇਂ ਸਿਆਹੀ ਹੋਵੇ, ਬੇਸ਼ੱਕ ਅਰਸ਼ ਤੇ ਫਰਸ਼ ਬਣ ਜਾਣ ਕਾਗਜ਼, ਉਹਨਾਂ ਉੱਤੇ ਨਾ ਪੂਰੀ ਲਿਖਾਈ ਹੋਵੇ। ਮਾਤ ਲੋਕ ਵਿੱਚ ਕੁੱਲ ਦਰਖਤ ਜਿੰਨੇ, ਇਹਨਾਂ ਸਾਰਿਆਂ ਦੀ ਕਲਮ ਬਣਾਈ ਹੋਵੇ। ਅਲਮਸਤਾ ਉਸ ਦੀ ਸਿਫਤ ਨਾ ਲਿਖੀ ਜਾਵੇ, ਜਿਸ ਦੀ ਰੱਬ ਨੇ ਸਿਫਤ ਬਣਾਈ ਹੋਵੇ। ਸੋ ਉਸ ਮਹਾਨ ਪਰਉਪਕਾਰੀ ਯੋਧੇ ਦੀ ਸਿਫਤ ਅਸੀਂ ਨਹੀਂ ਕਰ ਸਕਦੇ, ਕਿਉਂਕਿ ਉਹ ਸਾਡੇ ਤੇ ਪਰਉਪਕਾਰ ਹੀ ਇੰਨਾ ਵੱਡਾ ਕਰ ਗਿਆ ਕਿ ਉਸ ਦੀ ਸਿਫਤ ਘੰਟੇ, 2 ਘੰਟੇ, ਇੱਕ ਦਿਨ ਜਾਂ ਸਾਲ ਦੇ ਵਿੱਚ ਉਹਦੀ ਸਿਫਤ ਲਿਖੀ ਜਾਵੇ। ਬੜਾ ਕੁਝ ਸਾਡੇ ਲਈ ਉਹ ਵਾਰ ਗਿਆ, ਬੜਾ ਕੁਝ ਸਾਨੂੰ ਦੇ ਗਿਆ। ਤਾਂ ਉਹਦੇ ਸਨਮਾਨ ਦੇ ਵਿੱਚ ਤਾਂ ਅਸੀਂ ਇੰਨਾ ਕੁਝ ਕਹਿ ਸਕਦੇ ਹਾਂ ਕਿ ਆਪਾਂ ਸਾਰੇ ਜਣੇ ਜਿੰਨੇ ਵੀ ਆ, ਉਹਦੇ ਬਣਾਏ ਸੰਵਿਧਾਨ ਦਾ ਜਿਹੜਾ ਆ ਸਤਿਕਾਰ ਕਰੀਏ। ਤਾਂ ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਆ। ਇੱਕ ਵਾਰ ਫੇਰ ਤੋਂ ਸਾਰੇ ਹੀ ਨਗਰ ਨਿਵਾਸੀਆਂ ਨੂੰ, ਜਿੰਨੇ ਵੀ ਸੱਜਣ ਪਹੁੰਚੇ ਆ, ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ। ਜੈ ਭੀਮ, ਜੈ ਭਾਰਤ।
ਇਹ ਸਨ ਦਵਿੰਦਰ ਲਾਲਾ ਜੀ, ਜਿਨ੍ਹਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਬਹੁਤ ਹੀ ਅੱਛੇ ਵਿਚਾਰ ਪ੍ਰਗਟ ਕੀਤੇ। ਇਸ ਪੰਚਾਇਤ ਨੇ, ਕਿਉਂਕਿ ਸਾਨੂੰ ਪੇਂਟਰ ਨਹੀਂ ਮਿਲ ਰਿਹਾ, ਉਹਦੇ ਕੋਲ ਕੁਝ ਸਮਾਂ ਘੱਟ ਆ, ਜਿਹੜੇ ਮਤੇ ਪਾਸ ਕੀਤੇ ਆ ਵੀ ਪਿੰਡ ਵਿੱਚ ਕੀ ਹੋਣਾ ਚਾਹੀਦਾ, ਉਹ ਅਸੀਂ ਲਿਖਾਉਣੇ ਵੀ ਆ, ਮਤਾ ਪਾਸ ਹੋ ਚੁੱਕਾ। ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ, ਤੁਸੀਂ ਬੋਲੋ, ਤੂੰ ਬੋਲ ਆਪ, ਤੇ ਉਹ ਦੱਸਣ ਵੀ ਅਸੀਂ ਕਿਹੜੇ ਕਿਹੜੇ ਮਤੇ ਪਾਸ ਕੀਤੇ ਆ, ਉਸ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ।
ਹਾਂਜੀ, ਕਰਾਂ ਜੀ ਸ਼ੁਰੂ?
ਹਾਂਜੀ।
ਗਣਤੰਤਰ ਦਿਵਸ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਇੱਥੇ ਆਉਣ ਤੇ ਸਾਰਿਆਂ ਦਾ ਬਹੁਤ ਧੰਨਵਾਦ। ਕੁਝ ਪੰਚਾਇਤ ਇਕੱਠੀ ਹੋਈ ਸੀ ਤੇ ਉਹ ਅਸੀਂ ਕੁਝ ਮਤੇ ਪਾਸ ਕੀਤੇ ਆ, ਜਿਹੜੇ ਕਿ ਪਿੰਡ ਵਾਸੀਆਂ ਦੇ ਨੂੰ ਪਤਾ ਹੋਣਾ ਚਾਹੀਦਾ ਆ। ਕੁਝ ਜ਼ਰੂਰੀ ਸੂਚਨਾਵਾਂ ਆ ਜਿਹੜੀਆਂ ਕਿ ਅਸੀਂ ਪਿੰਡ ਵਿੱਚ ਲਿਖਾਉਣਾ ਚਾਹੁੰਦੇ ਆ, ਜਿਵੇਂ ਕਿ ਨਸ਼ਿਆਂ ਦੀ ਵਰਤੋਂ ਨਾ ਕਰੋ, ਜਿਵੇਂ ਚਿੱਟਾ, ਸਮੈਕ, ਭੰਗ, ਜਾਤੀ ਸੂਚਕ ਸ਼ਬਦ ਦੀ ਵਰਤੋਂ ਨਾ ਕਰੋ। ਸਿੱਧ ਹੋਣ ਤੇ 3 ਸਾਲ ਦੀ ਕੈਦ ਅਤੇ 5000 ਰੁਪਏ ਜੁਰਮਾਨਾ ਹੋ ਸਕਦਾ ਹੈ। ਪਲਾਸਟਿਕ ਦੀਆਂ ਵਸਤਾਂ ਢੇਰਾਂ ਤੇ ਨਾ ਸੁੱਟੋ, ਘਰ ਵਿੱਚ ਜਮ੍ਹਾਂ ਹੋਣ ਤੇ ਅੱਗ ਲਗਾ ਦਿਓ। ਚਾਈਨਾ ਡੋਰ ਦੀ ਸਖਤ ਮਨਾਹੀ ਹੈ। ਦੁਕਾਨਦਾਰਾਂ ਚਾਈਨਾ ਡੋਰ ਨੂੰ ਨਾ ਰੱਖਣ ਤੇ ਸਖਤ ਕਾਰਵਾਈ ਕੀਤੀ ਜਾਏਗੀ। ਜੇ ਕੋਈ ਦੁਕਾਨਦਾਰ ਚਾਈਨਾ ਡੋਰ ਵੇਚਦਾ ਫੜਿਆ ਗਿਆ ਤੇ ਉੱਤੇ ਸਖਤ ਕਾਰਵਾਈ ਹੋਏਗੀ। ਪਾਣੀ ਦੀ ਵਰਤੋਂ ਸੋਚ ਸਮਝ ਕੇ ਕਰੋ, ਟੂਟੀ ਚੱਲਦੀ ਨਾ ਛੱਡੋ। ਮਹਾਨਤਾ ਦੀ ਵਧਾਈ 1100 ਰੁਪਏ ਨਿਸ਼ਚਿਤ ਕੀਤੀ ਗਈ ਆ। ਮੰਗਤਿਆਂ ਤੇ ਭੰਡਾਂ ਦੀ ਵਧਾਈ 500 ਰੁਪਏ ਨਿਸ਼ਚਿਤ ਕੀਤੀ ਗਈ ਆ, ਉਹ ਵੀ ਸਿਰਫ ਇੱਕ ਵਾਰ। ਆਪਣੇ ਪਿੰਡ ਨੂੰ ਸਾਫ਼ ਸੁਥਰਾ ਰੱਖੋ, ਹਰੇ ਪੌਦੇ ਜ਼ਰੂਰ ਲਗਾਓ। ਸਿਗਰਟ, ਬੀੜੀ, ਤੰਬਾਕੂ ਦਾ ਸੇਵਨ ਕਾਰਨ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਹੋ ਜਾਂਦੀ ਹੈ। ਸਕੂਲ ਅੱਗੇ ਬਿਨਾਂ ਕਿਸੇ ਕੰਮ ਤੋਂ ਖੜ੍ਹਨਾ ਮਨ੍ਹਾ ਹੈ। ਪੰਚਾਇਤ ਦੇਹ ਤੇ ਕਬਜ਼ਾ ਨਾ ਕੀਤਾ ਜਾਵੇ। ਦੋਸ਼ੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ ਅਤੇ ਉੱਚ ਅਧਿਕਾਰੀਆਂ ਨੂੰ ਦੋਸ਼ੀ ਵਿਰੁੱਧ ਲਿਖਿਆ ਜਾਵੇ। ਇਸ ਤੋਂ ਇਲਾਵਾ ਵੀ ਕੁਝ ਮਤੇ ਪਾਸ ਹੋਏ ਆ, ਜਿੱਦਾਂ ਪਿੰਡ ਦੇ ਵਿੱਚ ਤਿੰਨ ਚਾਰ ਥਾਵਾਂ ਤੇ ਕੰਮ ਚੱਲ ਵੀ ਰਿਹਾ ਹੈ, ਜਿੱਦਾਂ ਟੈਂਕੀ ਆ ਰੰਗ ਕਰਵਾਉਣੀ ਆ ਜਾਂ ਉੱਧਰ ਮਾਤਾ ਦੇ ਮੰਦਰ ਬਾਹਰ ਪਾਈਪ ਪੈ ਰਹੇ ਆ। ਇਸ ਤੋਂ ਬਾਅਦ ਅਸੀਂ ਜਿਹੜਾ ਸਾਡਾ ਦਰਵਾਜ਼ੇ ਵਾਲਾ ਰਾਹ ਆ, ਉਹ ਸਟਾਰਟ ਕਰਨ ਜਾ ਰਹੇ ਹਾਂ ਬਹੁਤ ਜਲਦੀ। ਬਹੁਤ ਹੋਰ ਛੋਟੇ ਛੋਟੇ ਕੰਮ ਹੋ ਰਹੇ ਆ ਤੇ ਸਾਨੂੰ ਤੁਹਾਡੇ ਤੋਂ ਸਹਿਯੋਗ ਦੀ ਲੋੜ ਆ। ਅਸੀਂ ਰਿਕੁਐਸਟ ਕਰਦੇ ਹਾਂ ਕਿ ਵੱਧ ਚੜ੍ਹ ਕੇ ਪਿੰਡ ਵਾਲੇ ਸਹਿਯੋਗ ਵੀ ਦੇਣ ਤੇ ਜਿੰਨਾ ਉਹ ਦਾਨ ਕਰ ਸਕਦੇ ਆ ਇਸ ਕੰਮ ਲਈ ਤਾਂ ਵੱਧ ਚੜ੍ਹ ਕੇ ਮੂਹਰੇ ਆਉਣ। ਤੇ ਜਿੰਨੇ ਵੀ ਤੁਹਾਡੇ NRI ਵੀਰ ਆ, ਉਹਨਾਂ ਨੂੰ ਰਿਕੁਐਸਟ ਕਰੋ। ਕਈ ਵਾਰੀ ਸਾਡੇ ਲਈ ਅਪਰੋਚੇਬਲ ਨਹੀਂ ਹੁੰਦੇ ਉਹ। ਤੁਸੀਂ ਉਹਨਾਂ ਨੂੰ ਜਿਹੜੇ ਜਿਹੜੇ ਘਰਾਂ ਚੋਂ ਗਏ ਆ, ਜੇ ਕੋਈ 10,000, 5000, 1000, ਜਿੰਨਾ ਵੀ ਉਹ ਕਰ ਸਕਦੇ ਆ ਕਰਨਗੇ ਤਾਂ ਸਾਡੇ ਪਿੰਡ ਦਾ ਜਿਹੜਾ ਆ ਵਿਕਾਸ ਹੋਏਗਾ। ਇਹੀ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਅਗੇਨ ਧੰਨਵਾਦ ਕਰਦਾ ਹਾਂ।
ਹਨ ਸਰਪੰਚ ਹਰਦੀਪ ਸਿੰਘ, ਜਿਨ੍ਹਾਂ ਨੇ ਜਿਹੜੇ ਮਤੇ ਪਾਸ ਹੋਏ ਆ ਉਹਨਾਂ ਬਾਰੇ ਦੱਸਿਆ। ਹੁਣ ਮੈਂ ਇੱਕ ਦੋ ਬੇਨਤੀਆਂ ਸਤਨਾਮ ਸਿੰਘ ਜੀ ਕਰਨੀਆਂ। ਲਗਭਗ 15 ਦਸੰਬਰ ਨੂੰ ਇਸ ਪੰਚਾਇਤ ਨੇ ਚਾਰਜ ਸਾਂਭਿਆ। ਸਭ ਤੋਂ ਪਹਿਲਾਂ ਅਸੀਂ ਪਿੰਡ ਦੇ ਆਲੇ ਦੁਆਲੇ ਦੀ ਸਫਾਈ, ਇਹ ਮੈਂ ਆਪ ਮੈਂ ਕੁਝ ਨਹੀਂ, ਮੈਂ ਪੰਚਾਇਤ ਦੇ ਬਿਹਾਫ ਤੇ ਬੋਲ ਰਿਹਾ ਹਾਂ।
ਪਿੰਡ ਦੀ ਸਫਾਈ ਦਾ ਪ੍ਰਬੰਧ ਕੀਤਾ। ਪਹਿਲਾਂ ਅਸੀਂ ਲੇਬਰ ਲਾਈ, ਫਿਰ ਸਾਨੂੰ ਨਰੇਗਾ ਵਾਲੀਆਂ ਬੀਬੀਆਂ ਨੇ ਕਾਫੀ ਸਾਥ ਦਿੱਤਾ ਤੇ ਸਾਰਾ ਪਿੰਡ ਸਾਫ਼ ਹੋ ਗਿਆ। ਉਸ ਤੋਂ ਬਾਅਦ ਕਈ ਲੋਕ ਕਹਿੰਦੇ ਸੀ ਬਈ ਪਿੰਡਾਂ ਦੇ ਸਾਈਨ ਨਹੀਂ ਹੈਗੇ ਵੀ ਰਟੈਣੇ ਨੂੰ ਕਿਹੜੀ ਸੜਕ ਜਾਂਦੀ ਆ, ਲਸਾੜੇ ਨੂੰ, ਉਹ ਵੀ ਅਸੀਂ ਲਿਖਾਏ। ਜਿਹੜਾ ਸਾਡਾ ਪੰਚਾਇਤ ਘਰ ਸੀ, ਉਹਦੀ ਬਹੁਤ ਖਸਤਾ ਹਾਲਤ ਸੀ। ਇੱਥੇ ਸੁੱਚਾ ਰਾਮ ਜੀ ਬੈਠੇ ਆ, ਇਹਨਾਂ ਨੇ ਆਪ ਉਹਦਾ ਕੰਮ ਕੀਤਾ। ਉੱਤੇ ਸਾਡਾ 40-50 ਹਜ਼ਾਰ ਰੁਪਈਆ ਅਸੀਂ ਲਾ ਦਿੱਤਾ ਤਾਂ ਕਿ ਮੁੜ ਕੇ 10 ਸਾਲ ਉਹਨੂੰ ਕਰਨ ਦੀ ਲੋੜ ਨਾ ਪਵੇ। ਉਸ ਤੋਂ ਬਾਅਦ ਆਹ ਟੈਂਕੀ ਆ ਜੀ, ਜਿਹੜੀ ਜਲ ਕਮੇਟੀ ਬਣੀ ਆ ਆਪਣੀ, ਤੁਸੀਂ ਸਾਰੇ ਮੈਂਬਰ ਆ ਉਹਦੇ ਵਿੱਚ। ਇਹ ਜਦ ਦੀ ਬਣੀ ਆ, ਇਹਨੂੰ ਕੋਈ ਰੰਗ ਰੋਗਨ, ਇਹਦੀ ਹਾਲਤ ਬਹੁਤ ਖਸਤਾ ਹੋ ਗਈ ਸੀ। ਅਸੀਂ ਉੱਚ ਅਧਿਕਾਰੀਆਂ ਦੀ ਆਗਿਆ ਦੇ ਨਾਲ ਉਹਨਾਂ ਨੂੰ ਪੁੱਛ ਕੇ ਇਹ ਕੰਮ ਸ਼ੁਰੂ ਕਰ ਦਿੱਤਾ, ਪਰ ਅਸੀਂ ਪੂਰੀ ਟੈਂਕੀ ਹਜੇ ਨਹੀਂ ਕਰਾ ਸਕਦੇ ਕਿਉਂਕਿ ਸਾਡੇ ਕੋਲ ਇੰਨਾ ਪੈਸਾ ਨਹੀਂ ਹੈਗਾ। ਪੈਸਾ ਵੀ ਦੇਖਣਾ ਪੈਂਦਾ ਵੀ ਸਾਡੇ ਕੋਲ ਪੈਸਾ ਹੈ ਕਿੰਨਾ ਕੁ, ਅਸੀਂ ਕਿੰਨਾ ਕੁ ਲਾ ਸਕਦੇ ਹਾਂ। ਲੱਖ 1.5 ਲੱਖ ਰੁਪਈਆ ਤਾਂ ਸਾਡੇ ਅਕਾਊਂਟ 'ਚ ਚਾਹੀਦਾ। ਕੱਲ੍ਹ ਨੂੰ ਮੋਟਰ ਨੂੰ ਕੁਛ ਹੋ ਜਾਂਦਾ, ਕੋਈ ਹੋਰ ਪ੍ਰੋਬਲਮ ਆ ਜਾਂਦੀ ਆ, ਤਾਂ ਉੱਥੋਂ ਹੀ ਲਾਉਣੇ ਆ ਜੀ। ਉਸ ਤੋਂ ਬਾਅਦ ਉਹ ਨਾਲਾ ਪੈਂਦਾ ਉਧਰਲੇ ਪਾਸੇ ਮਾਤਾ ਦੇ ਮੰਦਰ ਵੱਲ, ਤੇ ਉਸ ਤੋਂ ਬਾਅਦ ਹੋਰ ਕੰਮ ਸ਼ੁਰੂ ਹੋਣੇ ਆ। ਤੇ ਇੱਕੋ ਬੇਨਤੀ ਕਰੂੰਗਾ ਵੀ ਜੇ ਜਿੱਦਾਂ ਤੁਸੀਂ ਕੰਮ ਕਰਾਉਣੇ ਆ ਕਰਾ ਲਓ, ਪਰ ਦਿਓ ਸਹਿਯੋਗ। ਕੰਮ ਸ਼ੁਰੂ ਕਰਾ ਕੇ ਬਾਅਦ ਵਿੱਚ ਤੁਸੀਂ ਜਿਹੜਾ ਮਤਲਬ ਹੋਰ ਤਰ੍ਹਾਂ ਕਰਦੇ ਆ ਜਾਂ ਇੱਦਾਂ ਨਹੀਂ ਜੀ ਹੋਈ, ਇੱਦਾਂ ਨਹੀਂ ਹੋਈ। ਮੈਂ ਤਾਂ ਸਾਰੀ ਪੰਚਾਇਤ ਨੂੰ ਇਹ ਕਹਿਣਾ, ਜੇ ਇਹਨਾਂ ਨੇ ਕੰਮ ਕਰਾਉਣੇ ਆ ਜੀ ਆਪਣੀ ਮਰਜ਼ੀ ਨਾਲ, ਇਹਨਾਂ ਕੋਲੋਂ ਪੇਪਰ ਉੱਤੇ ਲਿਖਾ ਲਓ ਵੀ ਅਸੀਂ ਸਹਿਮਤ ਹਾਂ ਜੀ, ਕਰੋ। ਜਿਹੜਾ ਵੀ ਸਾਡੇ ਤੇ ਮਾੜਾ ਮੋਟਾ ਖਰਚ ਹੋਊਗਾ, ਅਸੀਂ ਇਕੱਠੇ ਕਰਕੇ ਦੇਵਾਂਗੇ। ਠੀਕ ਹੈ ਕਿ ਨਹੀਂ ਜੀ? ਜੇ ਨਹੀਂ ਦਿੰਦੇ ਜੀ, ਫੇਰ ਤੁਸੀਂ ਉੱਦਾਂ ਕਰੋ ਜਿੱਦਾਂ ਸਰਕਾਰ ਕਹਿੰਦੀ ਆ। ਜੇ ਤੁਸੀਂ ਆਪ ਵਧੀਆ ਕਰਾਉਣਾ ਤਾਂ ਲੇਬਰ ਦੇ ਪੈਸੇ ਇਕੱਠੇ ਕਰ ਲਓ। ਜਿੱਦਾਂ ਹੁਣ ਸਤਨਾਮ ਸਿੰਘ ਜੀ ਨੇ ਕਿਹਾ ਵੀ ਆਹ ਸਾਡੀ ਨਾਲੀ ਆ, ਇਹ ਉੱਥੇ ਧੁਰ ਤੱਕ ਲਿਜਾਣੀ ਆ। ਇਹਨਾਂ ਨੇ ਜੀ ਮੈਨੂੰ 6000 ਰੁਪਈਆ ਇਕੱਠਾ ਕਰਕੇ ਦੇ ਦਿੱਤਾ। ਅਸੀਂ ਨਰੇਗਾ ਵਾਲਿਆਂ ਨੂੰ ਲਾ ਕੇ ਉਹ ਨਾਲੀਆਂ ਸਾਫ਼ ਕਰਵਾ ਦਿੱਤੀਆਂ। ਬਹੁਤ 2-4 ਦਿਨਾਂ 'ਚ ਅਸੀਂ ਉਹ ਨਾਲੀ ਆਪਣੇ ਪੱਧਰ ਤੇ ਪੈਸੇ ਇਕੱਠੇ ਕਰਕੇ ਸ਼ੁਰੂ ਕਰਕੇ ਅਸੀਂ ਉਹ ਢਿੱਲ ਤੱਕ ਉਹਦਾ ਪਾਣੀ ਲੈ ਜਾਣਾ। ਇਹ ਸਾਰਾ ਕੁਝ ਤਾਂ ਹੋਣਾ ਸਾਥੀਓ, ਜੇ ਤੁਹਾਡਾ ਸਹਿਯੋਗ ਹੋਵੇ। ਜੇ ਤੁਸੀਂ ਸਹਿਯੋਗ ਦੇਵੋਗੇ, ਅਸੀਂ ਪੰਚਾਇਤ ਵੱਲੋਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਜਿਹੜਾ ਪਿੰਡ ਆ, ਇਹਦੀ 1-2 ਸਾਲਾਂ ਦੇ ਵਿੱਚ ਵਿੱਚ ਹੀ ਨੁਹਾਰ ਬਦਲ ਦੇਵਾਂਗੇ। ਸਭ ਤੋਂ ਖੁਸ਼ੀ ਦੀ ਗੱਲ ਇਹ ਆ ਕਿ ਜਿਹੜਾ ਛੱਪੜ ਦੀ ਬਹੁਤ ਵੱਡੀ ਸਮੱਸਿਆ ਆ, ਉਹਦੇ ਲਈ ਆਪਾਂ ਜਿਹੜਾ ਥਾਪਰ ਮਾਡਲ ਆ, ਥਾਪਰ ਮਾਡਲ ਦੇ ਲਈ ਆਪਣਾ ਪਿੰਡ ਮਤੇ ਵਿੱਚ ਪੈ ਗਿਆ, ਅਸੀਂ ਪਵਾ ਦਿੱਤਾ। ਜਿੱਦਣ ਉਹਦੀ ਮਨਜ਼ੂਰੀ ਆ ਗਈ, ਆਪਾਂ ਉੱਥੇ 3 ਖਾਨੇ ਬਣਾ ਕੇ ਆਲੇ ਦੁਆਲੇ ਉਹਦੇ ਪਾਰਕ ਬਣ ਜਾਣੇ ਆ, ਇੱਕ ਤਲਾਬ ਸਹੀ ਪਾਣੀ ਦਾ ਬਣ ਜਾਣਾ, ਉਹ 'ਚ ਪੈਣਾ, ਤੁਹਾਨੂੰ ਪਤਾ ਨਹੀਂ ਲੱਗੂਗਾ ਵੀ ਇੱਥੇ ਛੱਪੜ ਸੀ। ਉਹਦੇ ਲਈ 30 ਕੁ ਲੱਖ ਰੁਪਈਆ ਸਰਕਾਰ ਦਿੰਦੀ ਆ, 8 ਕੁ ਲੱਖ ਰੁਪਈਆ ਆਪਾਂ ਨੂੰ ਇਕੱਠੇ ਕਰਕੇ ਦੇਣਾ ਪੈਣਾ, ਕਿਉਂਕਿ ਸਾਰੇ ਨਹੀਂ ਸਰਕਾਰ ਖਰਚਦੀ। ਉਹਨੂੰ ਬਣਾਉਣਾ, ਲੇਬਰ ਕਰਨੀ ਆ ਨਰੇਗਾ ਵਾਲਿਆਂ ਨੇ। ਜੇ ਸਾਡਾ ਇਹ ਮਤਾ ਪਾਸ ਹੋ ਜਾਂਦਾ ਤਾਂ ਆਪਾਂ ਸਮਝਾਂਗੇ ਅਸੀਂ ਆਪਣੇ ਪਿੰਡ ਦੇ ਲਈ ਜਿਹੜੀ ਕਿ ਪਾਣੀ ਦੀ ਸਮੱਸਿਆ ਆ, ਉਹਦੀ ਬਹੁਤ ਵੱਡੀ ਪ੍ਰਾਪਤੀ ਕਰ ਲਈ। ਅੱਜ ਤੁਸੀਂ ਸਮਾਂ ਕੱਢ ਕੇ ਇਸ ਗਣਤੰਤਰ ਦਿਵਸ ਦੇ ਉੱਤੇ ਆਪਾਂ ਸਾਰਿਆਂ ਨੇ ਰਲ ਕੇ ਗਣਤੰਤਰ ਦਿਵਸ ਮਨਾਇਆ।
ਬੁਲਾਰਿਆਂ ਦੇ ਬੋਲ ਸੁਣੇ, ਬੱਚਿਆਂ ਨੇ ਜਨ ਗਣ ਮਨ ਕਹੀ, ਸਾਡੇ ਪ੍ਰੈਸ ਰਿਪੋਰਟਰ ਡਾਕਟਰ ਰਾਣਾ ਜੀ ਪਹੁੰਚੇ, ਹੋਰ ਜਿੰਨੇ ਵੀ ਇੱਥੇ ਭੈਣ ਭਰਾ ਸੱਜਣ ਪਹੁੰਚੇ ਆ, ਅਸੀਂ ਤਹਿ ਦਿਲੋਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਇੱਦਾਂ ਹੀ ਜਦੋਂ 15 ਅਗਸਤ ਆਵੇ, ਕੋਈ ਹੋਰ ਸਾਡਾ ਰਾਸ਼ਟਰੀ ਤਿਉਹਾਰ ਹੋਵੇ, ਆਪਾਂ ਰਲ ਮਿਲ ਕੇ ਮਨਾਈਏ। ਧੰਨਵਾਦ ਜੀ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।